ਹੋਈ ਉਸ ਦਾ ਆਸਟ੍ਰੇਲੀਆ ਦਾ ਵੀਜ਼ਾ ਵੀ ਲੱਗ ਜਾਂਦਾ ਹੈ। ਆਸਟ੍ਰੇਲੀਆ ਦਾ ਵੀਜ਼ਾ ਲੱਗਣ ਦੀ ਉਸ ਨੂੰ ਕਾਫੀ ਖੁਸ਼ੀ ਹੁੰਦੀ ਹੈ। ਆਸਟ੍ਰੇਲੀਆ ਉਸ ਦੀ ਪਤਨੀ ਪਹਿਲਾਂ ਹੀ ਰਹਿ ਰਹੀ ਹੁੰਦੀ ਹੈ, ਤਾਂ ਉਹ ਆਸਟ੍ਰੇਲੀਆ ਚਲਾ ਜਾਂਦਾ ਹੈਗਾ। ਆਸਟ੍ਰੇਲੀਆ ਜਾਣ ਤੋਂ ਬਾਅਦ ਉੱਥੇ ਜਾ ਕੇ ਕਾਫੀ ਜੋ ਸੁੱਖਾ ਹੈਗਾ ਕਾਹਲਵਾਂ ਖੁਸ਼ ਹੁੰਦਾ ਹੈ ਕਿ ਉਹ ਆਪਦੀ ਜ਼ਿੰਦਗੀ ਦੇ ਸੁਪਨੇ ਹੁਣ ਇੱਥੇ ਪੂਰੇ ਕਰ ਸਕੇਗਾ, ਉਸ ਦੀ ਪਤਨੀ ਹੈ, ਉਸ ਦਾ ਪਿਆਰ ਉਸ ਦੇ ਨਾਲ ਹੈ, ਤੇ ਉੱਥੇ ਉਹ ਆਪਦੀ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰਦਾ ਹੈ। ਇੱਥੇ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਦੋਸਤੋ ਕਿ ਸੁੱਖਾ ਕਾਹਲਵਾਂ ਦੀ ਪਤਨੀ ਸੀਗੀ ਜਿਹੜੀ, ਉਹ ਬਹੁਤ ਪੜ੍ਹੀ ਲਿਖੀ ਸੀਗੀ ਤੇ ਉਹ ਇੱਕ ਚੰਗੀ ਕੰਪਨੀ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜੌਬ ਕਰਦੀ ਸੀਗੀ, ਜਦਕਿ ਸੁੱਖਾ ਕਾਹਲਵਾਂ ਹੈ ਜਿਹੜਾ ਉਹ ਕੋਈ ਵੀ ਕੰਮ ਨਹੀਂ ਕਰਦਾ ਸੀ, ਉਹ ਘਰੇ ਰਹਿੰਦਾ ਸੀ ਤੇ ਘਰ ਦੇ ਸਾਰੇ ਕੰਮ ਹੈ ਜਿਹੜੇ ਉਹ ਸੁੱਖਾ ਕਾਹਲਵਾਂ ਕਰਦਾ ਸੀਗਾ। ਘਰ ਦੇ ਕੰਮ ਕਰਨ ਦੇ ਕਾਰਨ ਜੋ ਉਹਦੇ ਵਿੱਚ ਇੱਕ ਬੰਦਿਆਂ ਦੀ ਈਗੋ ਨਹੀਂ ਹੁੰਦੀ ਕਿ ਮੈਂ ਬੰਦਾ ਹੋ ਕੇ ਘਰ ਦੇ ਕੰਮ ਕਿਉਂ ਕਰਾਂ, ਇਸ ਤਰ੍ਹਾਂ ਦੀਆਂ ਚੀਜ਼ਾਂ ਉਹਦੇ ਮਨ ਦੇ ਵਿੱਚ ਘਰ ਕਰ ਜਾਂਦੀਆਂ ਹੈਗੀਆਂ ਤੇ ਉਹਨੂੰ ਹੀਨ ਭਾਵਨਾ ਦਾ ਉਹ ਸ਼ਿਕਾਰ ਹੋ ਜਾਂਦਾ ਹੈਗਾ। ਸਮਾਂ ਲੰਘਦਾ ਜਾਂਦਾ ਹੈ ਤੇ ਇੱਕ ਦਿਨ ਨਾ ਸੁੱਖਾ ਕਾਹਲਵਾਂ ਜਿਹੜਾ ਆਪਦੇ ਘਰ ਦਾ ਰਾਸ਼ਨ ਲੈਣ ਦੇ ਲਈ ਆਸਟ੍ਰੇਲੀਆ ਦੇ ਵਿੱਚ ਜੋ ਬਾਜ਼ਾਰ ਦੇ ਵਿੱਚ ਆਪਦੇ ਘਰ ਦਾ ਰਾਸ਼ਨ ਲੈਣ ਦੇ ਲਈ ਜਾਂਦਾ ਹੈਗਾ, ਤਾਂ ਜਦੋਂ ਉਹ ਬਾਜ਼ਾਰ ਦੇ ਵਿੱਚ ਜਾਂਦਾ ਤਾਂ ਉੱਥੇ ਇੱਕ ਜੋ ਵਿਅਕਤੀ ਹੁੰਦਾ ਉੱਥੋਂ ਦਾ ਨਿਵਾਸੀ, ਆਸਟ੍ਰੇਲੀਆ ਦਾ ਨਿਵਾਸੀ ਹੁੰਦਾ ਹੈਗਾ, ਉਹ ਜੋ ਉਸਦੇ ਚਾਕੂ ਮਾਰ ਦਿੰਦਾ ਸੁੱਖਾ ਕਾਹਲਵਾਂ ਦੇ। ਸੁੱਖਾ ਕਾਹਲਵਾਂ ਇਸ ਜੋ ਕਾਂਡ ਹੈਗਾ ਉਹਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਹੋਇਆ ਸੁੱਖਾ ਕਾਹਲਵਾਂ ਕਾਫੀ ਗੁੱਸੇ ਦੇ ਨਾਲ ਭਰਿਆ ਹੋਇਆ ਘਰ ਦੇ ਵਿੱਚ ਆਉਂਦਾ ਹੈਗਾ ਅਤੇ ਉਹ ਆਪਦੀ ਪਤਨੀ ਹੈ ਜਿਹੜੀ ਉਹ ਕਾਫੀ ਉਸਦੇ ਜੋ ਦੇਖ ਕੇ ਚਿੰਤਿਤ ਹੋ ਜਾਂਦੀ ਕਿ ਉਸਦੇ ਚਾਕੂ ਲੱਗਿਆ ਹੈਗਾ। ਸੁੱਖਾ ਕਾਹਲਵਾਂ ਕਾਫੀ ਗੁੱਸੇ ਦੇ ਨਾਲ ਆਪਦੀ ਪਤਨੀ ਦੇ ਨਾਲ ਲੜਾਈ ਝਗੜਾ ਕਰਦਾ ਹੈ ਅਤੇ ਉਹ ਉਸ ਤੇ ਦੋਸ਼ ਲਾਉਂਦਾ ਹੈਗਾ ਕਿ ਉਸਦੀ ਪਤਨੀ ਦੇ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਕਿਸੇ ਬੰਦੇ ਦੇ ਨਾਲ ਪ੍ਰੇਮ ਸੰਬੰਧ ਨੇ ਅਤੇ ਉਸ ਦੇ ਪ੍ਰੇਮੀ ਨੇ ਹੀ ਉਸ ਨੂੰ ਰਾਹ ਦਾ ਰੋੜਾ ਹਟਾਉਣ ਦੇ ਲਈ ਉਸ ਤੇ ਚਾਕੂ ਦੇ ਨਾਲ ਹਮਲਾ ਕੀਤਾ। ਇਹ ਸੁਣ ਕੇ ਸੁੱਖਾ ਕਾਹਲਵਾਂ ਦੀ ਪਤਨੀ ਹੈ ਜਿਹੜੀ ਉਹ ਕਾਫੀ ਗੁੱਸਾ ਹੋ ਜਾਂਦੀ ਹੈ ਅਤੇ ਉਹਨਾਂ ਦੇ ਵਿੱਚ ਕਾਫੀ ਦੋਨਾਂ ਦੇ ਵਿੱਚ ਝਗੜਾ ਹੁੰਦਾ ਹੈ ਅਤੇ ਇਸ ਝਗੜੇ ਤੋਂ ਬਾਅਦ ਸੁੱਖਾ ਕਾਹਲਵਾਂ ਬਿਨਾਂ ਦੱਸੇ ਹੀ ਆਪਦੀ ਪਤਨੀ ਨੂੰ ਬਿਨਾਂ ਦੱਸੇ ਹੀ ਆਸਟ੍ਰੇਲੀਆ ਤੋਂ ਵਾਪਸ ਜਲੰਧਰ ਆਪਦੇ ਪਿੰਡ ਕਾਹਲਵਾਂ ਆ ਜਾਂਦਾ ਹੈ। ਇੱਥੇ ਦੋਸਤੋ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਜੋ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਉਸਦੇ ਜੋ ਦੋਸਤ ਸੀਗੇ, ਜੋ ਕਿ ਛੋਟੇ-ਮੋਟੇ ਬਦਮਾਸ਼ ਸੀਗੇ, ਹੁਣ ਉਹਨਾਂ ਦੇ ਸੰਬੰਧ ਵੱਡੇ-ਵੱਡੇ ਗੈਂਗਸਟਰਾਂ ਨਾਲ ਹੋ ਚੁੱਕੇ ਸੀਗੇ। ਸੁੱਖਾ ਕਾਹਲਵਾਂ ਜਿਹੜਾ ਉਹ ਵੀ ਬਦਮਾਸ਼ੀ ਦੇ ਵਿੱਚ ਪੈਰ ਧਰਨਾ ਸ਼ੁਰੂ ਕਰ ਚੁੱਕਿਆ ਸੀਗਾ। ਉਸ ਦੇ ਵੀ ਸੰਬੰਧ ਹੈ ਜਿਹੜੇ ਵੱਡੇ-ਵੱਡੇ ਗੈਂਗਸਟਰਾਂ ਦੇ ਨਾਲ ਹੋਣੇ ਸ਼ੁਰੂ ਹੋ ਚੁੱਕੇ ਸੀਗੇ, ਜਿਨ੍ਹਾਂ ਚੋਂ ਲਾਰੈਂਸ ਬਿਸ਼ਨੋਈ, ਪ੍ਰੇਮਾ ਲਾਹੌਰੀਆ, ਵਿੱਕੀ ਗੌਂਡਰ, ਲਵਲੀ ਬਾਵਾ, ਇਸ ਤਰ੍ਹਾਂ ਦੇ ਕਈ ਗੈਂਗਸਟਰਾਂ ਦੇ ਨਾਲ ਉਸਦੇ ਸੰਬੰਧ ਹੈ ਜਿਹੜੇ ਬਣਨੇ ਸ਼ੁਰੂ ਹੋ ਜਾਂਦੇ ਆ। ਤੇ ਇਸ ਸਮੇਂ ਦੌਰਾਨ ਹੀ ਜੋ ਸੁੱਖਾ ਕਾਹਲਵਾਂ ਹੈਗਾ ਉਹ ਲਗਾਤਾਰ ਅਪਰਾਧ ਦੀ ਦੁਨੀਆ ਦੇ ਵੱਲ ਵੱਧਦਾ ਜਾਂਦਾ ਹੈ।